ਭਾਰਤੀ ਹਾਕੀ ਦਾ ਮਾਣ ਮਨਦੀਪ ਸਿੰਘ, ਜਿਨ੍ਹਾਂ ਦੇ ਘਰ ਜਲਦ ਹੀ ਸ਼ਹਿਨਾਈਆਂ ਵੱਜਣ ਜਾ ਰਹੀਆਂ ਨੇ। ਜੀ ਹਾਂ, ਭਾਰਤੀ ਹਾਕੀ ਓਲੰਪਿਕ ਖਿਡਾਰੀ ਮਨਦੀਪ ਸਿੰਘ ਜਲਦ ਹੀ ਵਿਆਹ ਕਰਨ ਜਾ ਰਹੇ ਨੇ। ਓਲੰਪੀਅਨ ਮਨਦੀਪ ਸਿੰਘ ਮਹਿਲਾ ਓਲੰਪੀਅਨ ਉਦਿਤਾ ਕੌਰ ਦੇ ਨਾਲ ਵਿਆਹ ਬੰਧਨ ਦੇ ਵਿੱਚ ਬੱਝਣ ਜਾ ਰਹੇ ਨੇ। ਇਹ ਵਿਆਹ ਪੰਜਾਬ ਦੇ ਜਲੰਧਰ ਦੇ ਵਿੱਚ ਹੋਵੇਗਾ। ਤੁਹਾਨੂੰ ਦੱਸ ਦਈਏ ਕਿ ਉਦਿਤਾ ਕੌਰ ਹਰਿਆਣਾ ਦੇ ਹਿਸਾਰ ਦੀ ਰਹਿਣ ਵਾਲੀ ਹੈ। ਦੋਵਾਂ ਓਲੰਪੀਅਨਾਂ ਦਾ ਵਿਆਹ ਇੱਕੀ ਮਾਰਚ ਨੂੰ ਜਲੰਧਰ ਦੇ ਮਾਡਲ ਟਾਊਨ ਗੁਰਦੁਆਰਾ ਸ਼੍ਰੀ ਸਿੰਘ ਸਭਾ ਦੇ ਵਿੱਚ ਹੋਏਗਾ। ਦੋਵੇਂ ਪਰਿਵਾਰ ਵਿਆਹ ਦੀਆਂ ਤਿਆਰੀਆਂ ਦੇ ਵਿੱਚ ਰੁੱਝੇ ਹੋਏ ਨੇ। ਭਾਰਤੀ ਫਾਰਵਰਡ ਹਾਕੀ ਖਿਡਾਰੀ ਮਨਦੀਪ ਸਿੰਘ ਜਲੰਧਰ ਤੋਂ ਓਲੰਪੀਅਨ ਨੇ ਔਰ ਹਿਸਾਰ ਤੋਂ ਉਦਿਤਾ ਦੁਹਾਨ ਇੱਕੀ ਮਾਰਚ ਨੂੰ ਗੁਰਦੁਆਰਾ ਸਿੰਘ ਸਭਾ ਵਿਖੇ ਅ, ਚਾਰ ਲਾਵਾਂ ਲੈ ਕੇ ਆਨੰਦ ਕਾਰਜ ਦੇ ਵਿੱਚ ਅ, ਵਿਆਹ ਬੰਧਨ ਦੇ ਵਿੱਚ ਬੱਝ ਜਾਣਗੇ ਔਰ ਪਰਿਵਾਰਕ ਮੈਂਬਰ ਉਹਨਾਂ ਦੇ ਵਿਆਹ ਦੀਆਂ ਤਿਆਰੀਆਂ ਦੇ ਵਿੱਚ ਲਗਾਤਾਰ ਰੁੱਝੇ ਹੋਏ ਨੇ। ਲੋਕਾਂ ਨੂੰ ਵਿਆਹ ਦੇ ਕਾਰਡ ਵੰਡੇ ਜਾ ਰਹੇ ਨੇ। ਜੀ ਹਾਂ, ਔਰ ਉੱਨੀ ਮਾਰਚ ਨੂੰ ਦੱਸਿਆ ਗਿਆ ਕਿ ਇੱਕ ਡੀਜੇ ਪਾਰਟੀ ਹੋਵੇਗੀ, ਜਿਸ ਦੇ ਵਿੱਚ ਭਾਰਤੀ ਹਾਕੀ ਟੀਮ ਦੇ ਸਾਰੇ ਖਿਡਾਰੀ ਮੌਜੂਦ ਰਹਿਣਗੇ। ਬਾਰਾਤ ਇੱਕੀ ਮਾਰਚ ਨੂੰ ਸਵੇਰੇ ਅੱਠ ਵਜੇ ਘਰ ਤੋਂ ਸ਼੍ਰੀ ਗੁਰਦੁਆਰਾ ਸਾਹਿਬ ਦੇ ਲਈ ਰਵਾਨਾ ਹੋਵੇਗੀ। ਆਨੰਦ ਕਾਰਜ ਸਵੇਰੇ ਨੌਂ ਵਜੇ ਹੋਣਗੇ ਔਰ ਵਿਆਹ ਤੋਂ ਬਾਅਦ ਬਾਈ ਮਾਰਚ ਨੂੰ ਇੱਕ ਰਿਸੈਪਸ਼ਨ ਪਾਰਟੀ ਰੱਖੀ ਗਈ ਹੈ, ਜਿਸ ਦੇ ਵਿੱਚ ਖਿਡਾਰੀਆਂ ਤੋਂ ਲੈ ਕੇ ਪੁਲਿਸ ਦੇ ਕਈ ਆਲਾ ਅਧਿਕਾਰੀ ਤੇ ਸਿਆਸਤਦਾਨਾਂ ਦੇ ਮੌਜੂਦ ਰਹਿਣ ਦੀ ਸੰਭਾਵਨਾ ਹੈ। ਗੱਲ ਕੀ ਭਾਰਤੀ ਹਾਕੀ ਓਲੰਪੀਅਨ ਖਿਡਾਰੀ ਅ, ਮਨਦੀਪ ਸਿੰਘ ਦੇ ਘਰ ਸ਼ਹਿਨਾਈਆਂ ਵੱਜਣਗੀਆਂ। ਹਾਕੀ ਪ੍ਰੇਮੀਆਂ ਦਾ ਜਿੱਥੇ ਇਸ ਵੇਲੇ ਮਨ ਭੰਗੜੇ ਪਾਉਂਦਾ ਹੈ, ਉੱਥੇ ਹੀ ਉਹਨਾਂ ਦੇ ਪਰਿਵਾਰ ਦੇ ਕੋਲੋਂ ਵੀ ਇਹ ਚਾਅ ਤੇ ਖੁਸ਼ੀਆਂ ਚੱਕੀਆਂ ਨਹੀਂ ਜਾ ਰਹੀਆਂ। ਪੰਜਾਬੀ ਰੇਡੀਓ ਯੂਐਸਏ ਵੱਲੋਂ ਵੀ ਇਹਨਾਂ ਦੋਨੋਂ ਓਲੰਪੀਅਨ ਖਿਡਾਰੀਆਂ ਨੂੰ ਵਿਆਹ ਦੀਆਂ ਮੁਬਾਰਕਾਂ।